ਵਸਨੀਕਾਂ ਨੂੰ ਜਿਹੜਾ ਹੈਗਾ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦੇਣਾ ਚਾਹਾਂਗਾ ਕਿ ਇਹ ਸਾਲ ਤੁਹਾਡੀ ਜੀਵਨ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਨਾਲ ਹੀ ਤੁਹਾਡੀ ਤੰਦਰੁਸਤੀ ਬਖਸ਼ੇ, ਰੱਬ ਤੁਹਾਡੇ ਤੇ ਮਿਹਰ ਕਰੇ ਇਸ ਸਾਲ ਵਿੱਚ। ਤੇ ਮੈਂ ਪ੍ਰਸ਼ਾਸਨ ਦੀ ਤਰਫੋਂ ਜਿਹੜਾ ਹੈਗਾ ਇਹ ਆਸ਼ਵਾਸਨ ਦਿਵਾਉਣਾ ਚਾਹਾਂਗਾ ਕਿ ਪਿਛਲੇ ਸਾਲ ਵੀ ਆਪਾਂ ਕਈ ਸਾਰੇ ਪ੍ਰੋਜੈਕਟ ਜਿਹੜੇ ਹੈਗੇ ਉਹ ਕੰਪਲੀਟ ਕੀਤੇ। ਆਡੀਟੋਰੀਅਮ ਤੁਸੀਂ ਵੇਖਿਆ, ਬਠਿੰਡਾ ਨੂੰ ਸਭ ਤੋਂ ਵਧੀਆ ਆਡੀਟੋਰੀਅਮ ਮਿਲ ਗਿਆ। ਰਿੰਗ ਰੋਡ ਆਪਣਾ ਆਲਮੋਸਟ ਕੰਪਲੀਟ ਹੋ ਗਿਆ। ਉਹਦੇ ਨਾਲ ਨਾਲ ਜਿਹੜੇ ਬਾਕੀ ਆਪਣਾ ਮਾਲ ਰੋਡ ਦਾ ਸਕੂਲ ਸੀਗਾ, ਪਾਰਕਿੰਗ ਸੀਗੀ, ਕਾਫੀ ਸਾਰੇ ਪ੍ਰੋਜੈਕਟ ਜਿਹੜੇ ਹੈਗੇ ਉਹ ਪਿਛਲੇ ਸਾਲ ਕੰਪਲੀਟ ਹੋਏ ਤੇ ਇਸ ਸਾਲ ਇਸ ਤੋਂ ਵੀ ਵੱਧ ਪ੍ਰੋਜੈਕਟ ਜਿਹੜੇ ਹੈਗੇ ਆਪਣੇ ਚੱਲ ਰਹੇ ਨੇ। ਲਗਭਗ 25-30 ਵੱਡੇ ਪ੍ਰੋਜੈਕਟ ਨੇ ਜਿਹੜੇ ਕਿ ਭਾਵੇਂ ਕੁਝ ਚੱਲ ਰਹੇ ਨੇ, ਕੁਝ ਨਵੇਂ ਜਿਹੜੇ ਹੈਗੇ ਉਹ ਅਨਾਉਂਸ ਹੋਣਗੇ। ਤੇ ਆਪਾਂ ਕੋਸ਼ਿਸ਼ ਇਹ ਕਰਾਂਗੇ ਕਿ ਇਹਨਾਂ ਪ੍ਰੋਜੈਕਟਸ ਨੂੰ ਆਪਾਂ ਅੱਗੇ ਕੰਪਲੀਟ ਕਰੀਏ ਤੇ ਬਠਿੰਡਾ ਵਾਸੀਆਂ ਨੂੰ ਜਿਹੜਾ ਹੈਗਾ ਉਹ ਰਾਹਤ ਮਿਲੇ। ਜਿਵੇਂ ਮੁਲਤਾਨੀਆ ਦਾ ਜਿਹੜਾ ਬ੍ਰਿਜ ਚੱਲ ਰਿਹਾ ਹੈ, ਉਹ ਕੰਪਲੀਟ ਹੋ ਜਾਊਗਾ। ਜਿਹੜਾ ਆਪਣੇ 7 ਰੇਲਵੇ ਕ੍ਰਾਸਿੰਗਸ ਵਾਲਾ ਜਿਹੜਾ ਓਵਰ ਬ੍ਰਿਜ ਬਣ ਰਹੇ ਨੇ ਦੋਨੋਂ, ਉਹ ਕੰਪਲੀਟ ਹੋ ਜਾਣਗੇ। ਇੱਕ ਆਪਣਾ ਰਿੰਗ ਰੋਡ ਤੇ ਨਵਾਂ ਫਲਾਈਓਵਰ ਜਿਹੜਾ ਹੈਗਾ ਉਹ ਅਪਰੂਵਲ ਹੋਇਆ ਹੈ, ਉਹਦੀ ਅਪਰੂਵਲ ਆ ਗਈ ਹੈ। ਰਾਮਨਗਰ ਵਿੱਚ ਇੱਕ ਨਵਾਂ ਫਲਾਈਓਵਰ, ਜਿਹੜੇ ਬਲੈਕ ਸਪੌਟਸ ਸੀਗੇ, ਤੇ ਕਈ ਸਾਰੇ ਨਵੇਂ ਪ੍ਰੋਜੈਕਟ ਜਿਹੜੇ ਹੈਗੇ ਉਹ ਆ ਰਹੇ। ਜਨਤਾ ਨਗਰ ਦਾ ਜਿਹੜਾ ਆਪਣਾ ਓਵਰ ਬ੍ਰਿਜ ਹੈ, ਉਹਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਏਗਾ। ਕਈ ਸਾਰੇ ਪ੍ਰੋਜੈਕਟਸ ਆਪਣੇ ਜਿਹੜੇ ਹੈਗੇ ਅੱਗੇ ਵਧਣਗੇ। ਬੱਸ ਸਟੈਂਡ ਹੈ, ਝੀਲ ਜਿਹੜੇ ਹੈਗੇ ਉਹਨਾਂ ਦੀ ਨਵੀਨੀਕਰਨ ਦਾ, ਉਹਨਾਂ ਦੀ ਖੂਬਸੂਰਤੀ ਵਧਾਉਣ ਦਾ ਜਿਹੜਾ ਪ੍ਰੋਜੈਕਟ ਹੈ, ਕਾਫੀ ਸਾਰੇ ਨਵੇਂ ਪ੍ਰੋਜੈਕਟਸ ਨੇ। ਤੇ ਮੈਂ ਉਮੀਦ ਇਹ ਕਰਾਂਗਾ ਕਿ ਇਹ ਸਾਲ ਜਿਹੜਾ ਬਠਿੰਡਾ ਦੀ ਡਿਵੈਲਪਮੈਂਟ ਦੇ ਵਾਸਤੇ ਬਹੁਤ ਚੰਗਾ ਹੋਵੇਗਾ। ਤੇ ਬਾਕੀ ਸਾਰਿਆਂ ਨੂੰ ਮੈਂ ਇੱਕ ਵਾਰੀ ਫਿਰ ਦੁਬਾਰਾ ਵਧਾਈ ਦੇਣਾ ਚਾਹਾਂਗਾ।
ਸਰ, ਜੇਕਰ ਗੱਲ ਕਰੀਏ ਜਿਹੜਾ ਰੇਲਵੇ ਕ੍ਰੋਸਿੰਗ ਦਾ ਪੁਲ ਬਣ ਰਿਹਾ, ਉਹ ਉੱਥੇ ਨਿਵਾਸੀਆਂ ਦੀ ਮੰਗ ਹੈ ਕਿ ਜੇ ਓਵਰਬ੍ਰਿਜ ਨਹੀਂ ਬਣਦਾ ਜਲਦੀ ਤਾਂ ਅੰਡਰ ਬ੍ਰਿਜ ਜਲਦੀ ਚਲਵਾਇਆ ਜਾਵੇ।
ਜਿਵੇਂ ਮੈਂ ਕਿਹਾ ਕਿ ਉਹਦੇ ਵਿੱਚੋਂ ਇੱਕ ਪਾਰਟ ਜਿਹੜਾ ਹੈਗਾ ਜਨਵਰੀ ਦੇ ਐਂਡ ਤੱਕ ਹੀ ਆਪਾਂ ਸ਼ੁਰੂ ਕਰਾ ਰਹੇ ਹਾਂ। ਅੱਛਾ। ਤੇ ਦੂਜਾ ਵਾਲਾ ਜਿਹੜਾ ਹੈਗਾ ਉਹ ਆਪਣੀ ਉਮੀਦ ਇਹ ਹੈਗੀ ਹੈ ਕਿ ਮਾਰਚ ਅਪ੍ਰੈਲ ਤੱਕ ਉਹ ਵੀ ਕੰਪਲੀਟ ਹੋ ਜਾਏਗਾ। ਤੇ ਹੁਣ ਇਹ ਆਲਮੋਸਟ ਲਾਸਟ ਪੜਾਅ ਤੇ ਹੈ। ਇੰਨੇ ਸਾਲ ਹੋ ਗਏ, 2-2.5 ਸਾਲ ਤੋਂ ਕੰਮ, 3 ਸਾਲ ਤੋਂ ਕੰਮ ਚੱਲ ਰਿਹਾ ਹੈ। ਜੀ। ਤੇ ਹੁਣ ਮੈਨੂੰ ਲੱਗਦਾ ਕਿ ਹੁਣ ਆਪਾਂ ਨੂੰ 2-3 ਮਹੀਨੇ ਹੋਰ ਜਿਹੜਾ ਹੈਗਾ ਵੇਟ ਕਰ ਲੈਣਾ ਚਾਹੀਦਾ, ਤਾਂ ਇਹ ਕੰਪਲੀਟ ਹੀ ਆਪਾਂ ਜਿਹੜਾ ਹੈਗਾ ਪਬਲਿਕ ਨੂੰ ਸਮਰਪਿਤ ਕਰ ਦੇਵਾਂਗੇ।
ਸਰ, ਬਠਿੰਡਾ ਵਿੱਚ 2024 ਦੀ ਆਪਾਂ ਗੱਲ ਕਰੀਏ, ਇੱਕ ਵੱਡਾ ਹਾਦਸਾ ਹੋਇਆ ਸੀ, ਬੱਸ ਡਿੱਗੀ ਸੀ, ਕਿੰਨੀ ਜਾਨਾਂ ਗਈਆਂ ਹੈਗੀਆਂ ਸੀ। ਜਿਹੜੇ ਪੁਲ ਦੀ ਆਪਾਂ ਗੱਲ ਕਰਦੇ ਹਾਂ, ਪੁਲ ਦੇ ਰੇਲਿੰਗ ਹੈ ਨਹੀਂ, ਕਈ ਹੋਰ ਵੀ ਪੁਲ ਹੈਗੇ ਆ, ਵੀ ਅੱਗੇ ਤੋਂ ਇਹੋ ਜਿਹੇ ਹਾਦਸੇ ਨਾ ਹੋਣ 25 ਦੇ ਵਿੱਚ, ਇਸ ਸੰਬੰਧ ਵਿੱਚ ਪ੍ਰਸ਼ਾਸਨ ਕੀ ਕਰੇਗਾ?
ਦੇਖੋ, ਜਿੱਥੇ ਤੁਸੀਂ ਉਹਦੀ ਗੱਲ ਕਰ ਰਹੇ ਹੋ, ਉੱਥੇ ਰੇਲਿੰਗ ਸੀਗੀ। ਜੀ। ਰੇਲਿੰਗ ਟੁੱਟ ਗਈ, ਫਿਰ ਬੱਸ ਡਿੱਗੀ ਹੈਗੀ ਹੈ। ਉਹਦੇ ਵਿੱਚ ਉਹ ਜਿਹੜਾ ਪੁਲ ਹੈ ਪ੍ਰੋਪਰਲੀ ਮੇਨਟੇਨ ਸੀਗਾ, ਇਹੋ ਜਿਹੀ ਕੋਈ ਇਸ਼ੂ ਨਹੀਂ ਸੀਗਾ। ਉਹ ਤਾਂ ਦੋਨੋਂ ਤਰਫ ਇੱਥੇ ਟਰੱਕ ਆ ਗਈ, ਦੂਜੀ ਤਰਫ ਬੱਸ, ਦੋਨੋਂ, ਬਾਰਿਸ਼ ਹੋ ਰਹੀ ਸੀ ਤੇ ਉਹ ਆਪਣੀ ਸਪੀਡ ਤੇ ਕੰਟਰੋਲ ਨਹੀਂ ਕਰ ਪਾਏ, ਉਸ ਕਰਕੇ ਅਨਫੋਰਚੂਨੇਟਲੀ ਉਹ ਇਨਸੀਡੈਂਟ ਹੋ ਗਿਆ। ਪਰ ਫਿਰ ਵੀ ਜਿਹੜੇ ਵੀ ਆਪਣੇ ਬਠਿੰਡਾ ਦੇ ਜਿਹੜੇ ਬਲੈਕ ਸਪੌਟਸ ਹੈਗੇ ਆ ਟ੍ਰੈਫਿਕ ਦੇ ਵਾਸਤੇ, ਉਹ ਸਾਰੇ ਆਈਡੈਂਟੀਫਾਈਡ ਨੇ। ਹਰ ਸਾਲ ਇਹਦੀ ਸਟੱਡੀ ਹੁੰਦੀ ਹੈ ਤੇ ਜਿਹੜੇ ਆਪਣੇ ਪਿਛਲੇ ਸਾਲ ਬਲੈਕ ਸਪੌਟਸ ਆਈਡੈਂਟੀਫਾਈ ਹੋਏ ਥੇ, ਉਹਦੇ ਵਿੱਚੋਂ ਜਿਹੜੇ ਨੈਸ਼ਨਲ ਹਾਈਵੇ ਵਾਲੇ ਜਿੰਨੇ ਵੀ ਹੈ, ਉਹਨਾਂ ਸਾਰਿਆਂ ਦੀ ਆਲਮੋਸਟ ਅਪਰੂਵਲਸ ਜਾਂ ਤਾਂ ਆ ਚੁੱਕੀ ਹੈ ਜਾਂ ਫਿਰ ਆਪਾਂ ਇਸੀ ਮਹੀਨੇ ਵਿੱਚ ਐਕਸਪੈਕਟ ਕਰ ਰਹੇ ਹਾਂ ਕਿ ਉਹਨਾਂ ਦੀ ਅਪਰੂਵਲਸ ਆ ਕੇ ਉਹਨਾਂ ਨੂੰ ਕਲੀਅਰ ਕਰ ਦਿੱਤਾ ਜਾਊਗਾ।